ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਜੋ ਪ੍ਰੋਡਕਟ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ, ਉਹ ਇੱਕ ਆਯੁਰਵੈਦਿਕ ਮੈਡੀਸਿਨ ਹੈ ਜੋ ਕਿ ਆਪਣੇ ਲੀਵਰ ਦੇ ਲਈ ਯੂਜ਼ ਕੀਤੀ ਜਾਂਦੀ ਹੈ। ਲੀਵਰ ਆਪਣੀ ਬਾਡੀ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਿੱਸਾ ਹੁੰਦਾ ਹੈ। ਕਈ ਵਾਰ ਆਪਾਂ ਨੂੰ ਲੀਵਰ ਦੇ ਨਾਲ ਰਿਲੇਟਡ ਕਈ ਸਾਰੀਆਂ ਪ੍ਰੋਬਲਮਸ ਹੁੰਦੀਆਂ ਹਨ। ਕਈ ਸਾਰੇ ਲੋਕ ਜਿਮ ਵਗੈਰਾ ਕਰਦੇ ਹਨ, ਜਿਸ ਕਾਰਨ ਉਹ ਬਹੁਤ ਹੀ ਜ਼ਿਆਦਾ ਪ੍ਰੋਟੀਨਸ ਖਾਂਦੇ ਹਨ। ਤਾਂ ਦੋਸਤੋ, ਕਈ ਵਾਰੀ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਆਪਾਂ ਬਹੁਤ ਜ਼ਿਆਦਾ ਪ੍ਰੋਟੀਨਸ ਆਪਣੇ ਬਾਡੀ ਦੇ ਵਿੱਚ ਲੈ ਰਹੇ ਹਾਂ, ਤਾਂ ਵੀ ਦੋਸਤੋ ਇਸ ਪ੍ਰੋਟੀਨ ਦਾ ਆਪਣੇ ਲੀਵਰ ਦੇ ਉੱਤੇ ਕਾਫੀ ਇਫੈਕਟ ਪੈਂਦਾ ਹੈ। ਇਸ ਲਈ ਦੋਸਤੋ, ਲੀਵਰ ਨੂੰ ਬਚਾਉਣ ਦੇ ਲਈ, ਲੀਵਰ ਉੱਤੇ ਆਏ ਡੈਮੇਜ ਅਤੇ ਉਸ ਦੇ ਨਾਲ ਆਪਣੇ ਲੀਵਰ ਨੂੰ ਜੋ ਨੁਕਸਾਨ ਹੋਇਆ ਹੈ, ਲੀਵਰ ਨੂੰ ਠੀਕ ਕਰਨ ਦੇ ਲਈ ਆਪਾਂ ਨੂੰ ਕੁਛ ਨਾ ਕੁਛ ਖਾਣਾ ਪੈਂਦਾ ਹੈ। ਤੇ ਦੋਸਤੋ, ਇੱਥੇ ਮੈਂ ਤੁਹਾਨੂੰ ਦਿਖਾਉਣਾ ਹਾਂ ਨੇਚਰ ਸ਼ੋਰ ਦਾ good liver with milk thistle. ਦੋਸਤੋ, ਇਹ ਬਿਲਕੁਲ ਹੀ ਵੈਜੀਟੇਰੀਅਨ ਪ੍ਰੋਡਕਟ ਹੈ। ਇੱਥੇ ਤੁਸੀਂ ਇਹ ਨਿਸ਼ਾਨ ਦੇਖ ਹੀ ਰਹੇ ਹੋ। ਤੇ ਦੋਸਤੋ, ਨਾਰਮਲੀ ਜਿੰਨੀ ਵੀ ਲੀਵਰ ਦੇ ਨਾਲ ਰਿਲੇਟਡ ਮੈਡੀਸਿਨਸ ਹੁੰਦੀਆਂ ਹਨ, ਉਹ ਨਾਨ ਵੈਜੀਟੇਰੀਅਨਸ ਹੁੰਦੀਆਂ ਹਨ। ਤੇ ਦੋਸਤੋ, ਜਿਹੜੇ ਲੋਕ ਨਾਨ ਵੈਜ ਨਹੀਂ ਖਾਂਦੇ, ਉਹ ਲੋਕ ਵੀ ਇਸ ਮੈਡੀਸਨ ਨੂੰ ਯੂਜ਼ ਕਰ ਸਕਦੇ ਹਨ। ਤੇ ਦੋਸਤੋ, ਤੁਸੀਂ ਦੇਖ ਹੀ ਲਿਆ ਕਿ goodliver ਇਸ ਦਾ ਨਾਂ ਹੈ। ਇਹ ਬਿਲਕੁਲ ਹੀ ਆਯੁਰਵੈਦਿਕ ਮੈਡੀਸਨ ਹੈ। ਇਸ ਦੇ ਵਿੱਚ ਕੋਈ ਵੀ ਕੈਮੀਕਲ ਦਾ ਯੂਜ਼ ਨਹੀਂ ਕੀਤਾ ਹੈ। ਇਸ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਹੈ ਜੋ ਕਿ ਤੁਹਾਡੀ ਬਾਡੀ ਦੇ ਲਈ ਹਾਰਮਫੁਲ ਹੋਵੇ। ਸੋ ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਇਹ ਮੈਡੀਸਿਨ ਕਿਹੜੇ ਕਿਹੜਾ ਕੰਮ ਕਰਦੀ ਹੈ। ਦੋਸਤੋ, ਇਹ ਪ੍ਰੋਟੈਕਟ ਕਰਦੀ ਹੈ ਤੁਹਾਡੇ ਲੀਵਰ ਨੂੰ, ਨਾਲ ਹੀ ਤੁਹਾਡੇ ਇਹ ਲੀਵਰ ਨੂੰ ਡੀਟੌਕਸੀਫਾਈ ਕਰਦੀ ਹੈ ਤੇ ਜਿੰਨੇ ਵੀ ਟੌਕਸਿਨਸ ਤੁਹਾਡੇ ਲੀਵਰ ਦੇ ਵਿੱਚ ਹੁੰਦੇ ਹਨ, ਉਹਨਾਂ ਨੂੰ ਇਹ ਰਿਮੂਵ ਕਰਦੀ ਹੈ। ਅਤੇ ਨਾਲ ਹੀ ਜਿਨ੍ਹਾਂ ਲੋਕਾਂ ਦਾ ਖਾਣਾ ਠੀਕ ਤਰੀਕੇ ਨਾਲ ਡਾਈਜੈਸਟ ਨਹੀਂ ਹੁੰਦਾ, ਇਹ ਤੁਹਾਡੇ ਡਾਈਜੈਸ਼ਨ ਨੂੰ ਮੇਨਟੇਨ ਰੱਖਦੀ ਹੈ, ਇੰਪਰੂਵ ਕਰਦੀ ਹੈ। ਤੁਹਾਡੇ ਲੀਵਰ ਦੇ ਫੰਕਸ਼ਨ ਨੂੰ ਵੀ ਇਹ ਹੈਲਦੀ ਰੱਖੇਗੀ। ਦੋਸਤੋ, ਕਈ ਲੋਕ ਅਲਕੋਹਲ ਦਾ ਜ਼ਿਆਦਾ ਉਪਯੋਗ ਕਰਦੇ ਹਨ, ਜਿਸ ਕਾਰਨ ਉਹਨਾਂ ਦਾ ਲੀਵਰ ਡੈਮੇਜ ਹੋ ਜਾਂਦਾ ਹੈ। ਜਿਹੜੇ ਲੋਕ ਅਲਕੋਹਲ ਨੂੰ ਛੱਡਦੇ ਹਨ, ਤਾਂ ਅਲਕੋਹਲ ਦੇ ਬੁਰੇ ਅਸਰ ਆਪਣੇ ਲੀਵਰ ਦੇ ਉੱਤੇ ਹੀ ਹੁੰਦੇ ਹਨ। ਉਹਨਾਂ ਲੋਕਾਂ ਦੇ ਲਈ ਇਹ ਕੈਪਸੂਲਸ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ। ਤੇ ਦੋਸਤੋ, ਇਹ ਮੈਡੀਸਨ ਤੁਹਾਡੇ ਲੀਵਰ ਨੂੰ ਡੈਮੇਜ ਹੋਣ ਤੋਂ ਬਚਾਉਂਦੀ ਹੈ ਅਤੇ ਜੇ ਲੀਵਰ ਦੇ ਉੱਤੇ ਕੋਈ ਨੁਕਸਾਨ ਹੋਇਆ ਹੈ ਤਾਂ ਉਸ ਨੂੰ ਵੀ ਇਹ ਸਹੀ ਕਰਦੀ ਹੈ। ਅਤੇ ਕਈ ਲੋਕ ਅਲਕੋਹਲ ਨਹੀਂ ਪੀਂਦੇ ਹਨ, ਪਰ ਉਹਨਾਂ ਦਾ ਲੀਵਰ ਫੈਟੀ ਹੁੰਦਾ ਹੈ, ਤਾਂ ਦੋਸਤੋ ਉਸ ਨੂੰ ਵੀ ਇਹ ਠੀਕ ਕਰਦੀ ਹੈ। ਓਵਰਆਲ ਦੋਸਤੋ, ਤੁਹਾਡੇ ਲੀਵਰ ਨੂੰ ਇਹ ਪ੍ਰੋਟੈਕਟ ਕਰਦੀ ਹੈ। ਇਸ ਲਈ ਦੋਸਤੋ, ਜਿਹੜੇ ਲੋਕ ਬਹੁਤ ਹੀ ਜ਼ਿਆਦਾ ਪ੍ਰੋਟੀਨਸ ਲੈਂਦੇ ਹਨ, ਉਹ ਵੀ ਇਸ ਨੂੰ ਖਾ ਸਕਦੇ ਹਨ ਤੇ ਜਿਹੜੇ ਲੋਕ ਵੈਜੀਟੇਰੀਅਨ ਹਨ, ਉਹ ਲੋਕ ਵੀ ਇਸ ਨੂੰ ਲੈ ਸਕਦੇ ਹਨ। ਦੋਸਤੋ, ਇਹ ਪ੍ਰੋਡਕਟ 100% ਵੈਜੀਟੇਰੀਅਨ ਹੈ। ਇਸ ਦੇ ਵਿੱਚ ਨਾ ਹੀ no gluten, egg, dairy, nuts, fish, animal products, ਸਾਰੀਆਂ ਚੀਜ਼ਾਂ ਦਾ ਯੂਜ਼ ਨਹੀਂ ਕੀਤਾ ਹੈ। ਆਪਾਂ ਗੱਲ ਕਰ ਲੈਂਦੇ ਹਾਂ ਇਸ ਦੀ ਪ੍ਰਾਈਸ ਦੀ। ਇਸ ਦੇ ਉੱਤੇ ਪ੍ਰਾਈਸ ਦਿੱਤਾ ਹੈ 1179, ਲੇਕਿਨ ਜੇਕਰ ਤੁਸੀਂ ਇਸ ਨੂੰ ਆਨਲਾਈਨ ਬਾਏ ਕਰਦੇ ਹੋ ਤਾਂ ਤੁਹਾਨੂੰ ਕੁਛ ਨਾ ਕੁਛ ਘੱਟ ਇਹ ਮਿਲ ਜਾਵੇਗਾ। ਸੋ ਇਸ ਦੇ ਵਿੱਚ 90 ਕੈਪਸੂਲ ਹੁੰਦੇ ਹਨ ਅਤੇ ਜੇ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤੇ ਹਨ, ਤੁਸੀਂ ਉਹਨਾਂ ਤੇ ਕਲਿੱਕ ਕਰਕੇ ਇਸ ਨੂੰ ਖਰੀਦ ਸਕਦੇ ਹੋ। ਇਸ ਦੇ ਵਿੱਚ ਜੋ ਕੈਪਸੂਲਸ ਹੈ, ਉਹ ਬਹੁਤ ਹੀ ਚੰਗੀ ਤਰ੍ਹਾਂ ਨਾਲ ਪੈਕ ਕੀਤੇ ਹੁੰਦੇ ਹਨ।
ਮੈਂ ਤੁਹਾਨੂੰ ਦਿਖਾਉਣਾ ਹੈ ਕਿ ਇਸ ਦੇ ਵਿੱਚ ਕੈਪਸੂਲ ਕਿਹੋ ਜਿਹੇ ਹਨ। ਆਹ ਦੇਖੋ, ਹਰੇ ਰੰਗ ਦੇ ਕੈਪਸੂਲਸ ਤੁਹਾਨੂੰ ਇਸ ਦੇ ਵਿੱਚ ਮਿਲਣਗੇ। ਤਾਂ ਦੋਸਤੋ, ਨਾਲ ਹੀ ਆਪਾਂ ਇਹ ਵੀ ਜਾਣ ਲੈਂਦੇ ਹਾਂ ਕਿ ਇਹ ਕੈਪਸੂਲ ਲੈਣੇ ਕਿਵੇਂ ਹਨ। ਤਾਂ ਦੋਸਤੋ, ਦਿਨ ਦੇ ਵਿੱਚ ਦੋ ਟਾਈਮ ਤੁਹਾਨੂੰ ਇਹ ਕੈਪਸੂਲਾਂ ਦਾ ਇਸਤੇਮਾਲ ਕਰਨਾ ਹੈ। ਸਵੇਰੇ ਖਾਣਾ ਖਾਣ ਤੋਂ ਬਾਅਦ ਦੋ ਕੈਪਸੂਲ ਤੁਸੀਂ ਲੈਣੇ ਹਨ ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਤੁਸੀਂ ਦੋ ਕੈਪਸੂਲ ਲੈਣੇ ਹਨ। ਨਾਲ ਹੀ ਆਪਾਂ ਇਹ ਵੀ ਜਾਣ ਲੈਂਦੇ ਹਾਂ ਕਿ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ ਹਨ। ਸਭ ਤੋਂ ਪਹਿਲਾਂ ਇਹ ਦੱਸੋ, ਕੁਟਕੀ, ਪੂਰਨਮਾ, ਕਲਮੈ, ਕਸਨੀ, ਇਹ ਸਾਰੀਆਂ ਹੀ ਚੀਜ਼ਾਂ ਆਯੁਰਵੈਦਿਕ ਹਨ ਜੋ ਕਿ ਇਸ ਦੇ ਵਿੱਚ ਐਡ ਕੀਤੀਆਂ ਹੋਈਆਂ ਹਨ ਅਤੇ ਨਾਲ ਹੀ milk thistle ਐਕਸਟ੍ਰੈਕਟ ਇਸ ਦੇ ਵਿੱਚ 500 mg ਪਾਇਆ ਹੋਇਆ ਹੈ। ਇਹ ਮੈਂ ਤੁਹਾਨੂੰ ਅਮਾਉਂਟ ਪਰ ਸਰਵਿੰਗ ਦੇ ਨਾਲ ਦੱਸ ਰਿਹਾ ਹਾਂ। ਤਾਂ ਦੋਸਤੋ, ਹੁਣ ਤੁਸੀਂ ਜਾਣ ਹੀ ਚੁੱਕੇ ਹੋ ਕਿ ਇਹ ਲੀਵਰ ਦੇ ਲਈ ਕਿੰਨੀ ਬਿਹਤਰੀਨ ਮੈਡੀਸਿਨ ਹੈ, ਉਹ ਵੀ ਬਿਲਕੁਲ ਆਯੁਰਵੈਦਿਕ, ਜਿਸ ਦਾ ਆਪਣੇ ਸਰੀਰ ਦੇ ਉੱਤੇ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਅਤੇ ਜੇ ਤੁਸੀਂ ਆਪਣੇ ਲੀਵਰ ਨੂੰ ਡਿਟੌਕਸੀਫਾਈ ਕਰਨਾ ਚਾਹੁੰਦੇ ਹੋ, ਜਿੰਨੇ ਵੀ ਟੌਕਸਿਨਸ ਹਨ ਤੁਹਾਡੇ ਲੀਵਰ ਦੇ ਵਿੱਚ, ਉਹਨਾਂ ਨੂੰ ਰਿਮੂਵ ਕਰਨਾ ਚਾਹੁੰਦੇ ਹੋ ਅਤੇ ਆਪਣੇ ਡਾਈਜੈਸ਼ਨ ਨੂੰ ਮੇਨਟੇਨ ਕਰਨਾ ਚਾਹੁੰਦੇ ਹੋ, ਹੈਲਦੀ ਰੱਖਣਾ ਚਾਹੁੰਦੇ ਹੋ, ਆਪਦੇ ਲੀਵਰ ਫੰਕਸ਼ਨ ਨੂੰ ਹੈਲਦੀ ਰੱਖਣਾ ਚਾਹੁੰਦੇ ਹੋ, ਆਪਣੇ ਲੀਵਰ ਨੂੰ ਡੈਮੇਜ ਹੋਣ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਇਸ ਕੈਪਸੂਲ ਦਾ ਜ਼ਰੂਰ ਇਸਤੇਮਾਲ ਕਰੋ। ਇਹ ਬਿਲਕੁਲ ਹੀ ਆਯੁਰਵੈਦਿਕ ਹੈ। ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।